ਗਰਮੀ ਪੂਰੇ ਜ਼ੋਰਾਂ ਤੇ ਪੈ ਰਹੀ ਆ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਸਮੁੱਚੇ ਖੇਤਰਾਂ ਦੇ ਵਿੱਚ, ਚਾਹੇ ਹਿਮਾਚਲ ਦੀ ਗੱਲ ਕਰ ਲਈਏ, ਚਾਹੇ ਪੰਜਾਬ ਦੀ ਕਰ ਲਈਏ, ਚਾਹੇ ਰਾਜਸਥਾਨ ਦੀ ਕਰ ਲਈਏ, ਚਾਹੇ ਹਰਿਆਣੇ ਦੀ, ਚਾਹੇ ਪੱਛਮੀ ਯੂਪੀ ਦੀ, ਦਿੱਲੀ, ਚੰਡੀਗੜ੍ਹ, ਸਾਰੇ ਖੇਤਰਾਂ ਦੇ ਵਿੱਚ ਇਸ ਟਾਈਮ ਤਪਸ ਦੁਪਹਿਰਾ ਪੂਰਾ ਕਹਿਰ ਜਿਹੜਾ ਵਾਪਰ ਰਿਹਾ ਹੈਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤਾਪਮਾਨ ਦੀ। ਤਾਪਮਾਨ ਆਪਾਂ ਜੇਕਰ ਹਿਮਾਚਲ ਤੋਂ ਸ਼ੁਰੂ ਕਰੀਏ ਤਾਂ ਅੱਜ ਊਨੇ ਦਾ ਦੁਪਹਿਰ ਦਾ ਵੱਧ ਤੋਂ ਵੱਧ ਤਾਪਮਾਨ ਬਿਆਲੀ ਪੁਆਇੰਟ ਚਾਰ ਡਿਗਰੀ ਸੈਲਸੀਅਸ, ਬਿਲਾਸਪੁਰ ਚਾਲੀ ਪੁਆਇੰਟ ਇੱਕ ਡਿਗਰੀ ਸੈਲਸੀਅਸ, ਕਾਂਗੜਾ ਚਾਲੀ ਡਿਗਰੀ ਸੈਲਸੀਅਸ, ਸੁੰਦਰਨਗਰ ਅਠੱਤੀ ਪੁਆਇੰਟ ਅੱਠ ਤੇ ਧਰਮਸ਼ਾਲਾ ਪੈਂਤੀ ਪੁਆਇੰਟ ਇੱਕ ਡਿਗਰੀ ਸੈਲਸੀਅਸ ਦਿਨ ਦਾ ਦੁਪਹਿਰ ਦਾ ਵੱਧ ਤੋਂ ਵੱਧ ਤਾਪਮਾਨ ਰਿਕਾਰਡ ਅੱਜ ਹੋਇਆਗਾ। ਦੂਜੇ ਪਾਸੇ ਜੇਕਰ ਰਾਜਸਥਾਨ ਦੀ ਗੱਲ ਕਰ ਲਈਏ ਤਾਂ ਰਾਜਸਥਾਨ ਨੇ ਅੱਜ ਫੇਰ ਪੂਰੇ ਭਾਰਤ ਦੇ ਵਿੱਚ ਤਾਪਮਾਨ ਦੇ ਰਿਕਾਰਡ ਤੋੜੇ ਨੇ। ਰਾਜਸਥਾਨ ਦਾ ਸ੍ਰੀ ਗੰਗਾਨਗਰ ਸੰਤਾਲੀ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਨਾਲ ਪੂਰੇ ਭਾਰਤ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਅੱਜ ਦਰਜ ਹੋਇਆ। ਉਸ ਤੋਂ ਇਲਾਵਾ ਬੀਕਾਨੇਰ ਪੰਤਾਲੀ ਪੁਆਇੰਟ ਅੱਠ ਡਿਗਰੀ ਸੈਲਸੀਅਸ, ਚੁਰੂ ਪੰਤਾਲੀ ਪੁਆਇੰਟ ਛੇ ਡਿਗਰੀ ਸੈਲਸੀਅਸ, ਕੋਟਾ ਪੰਤਾਲੀ ਪੁਆਇੰਟ ਚਾਰ ਡਿਗਰੀ ਸੈਲਸੀਅਸ ਅਤੇ ਜੈਸਲਮੇਰ ਦਾ ਪੰਤਾਲੀ ਡਿਗਰੀ ਸੈਲਸੀਅਸ ਤਾਪਮਾਨ ਅੱਜ ਰਿਕਾਰਡ ਹੋਇਆ। ਕਹਿਣ ਤੋਂ ਭਾਵ ਇਹ ਹੈ ਕਿ ਨੌਂ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਤਾਪਮਾਨ ਵੱਧ ਤੋਂ ਵੱਧ ਰਾਜਸਥਾਨ ਦੇ ਵਿੱਚ ਬਹੁਤੀਆਂ ਥਾਵਾਂ ਤੇ ਪੰਤਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਰਿਕਾਰਡ ਹੋਇਆ। ਇਹ ਵੀਡੀਓ ਤੁਸੀਂ ਸ਼ਾਮ ਦੇ ਸਾਢੇ ਸੱਤ ਵਜੇ ਰਿਕਾਰਡ ਹੋ ਕੇ ਨੌਂ ਜੂਨ ਦੋ ਹਜ਼ਾਰ ਪੱਚੀ ਨੂੰ ਵੇਖ ਰਹੇ ਹੋ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਵਿੱਚ ਮਾਨਸਾ ਵੱਧ ਤੋਂ ਵੱਧ ਤਾਪਮਾਨ ਛਿਆਲੀ ਡਿਗਰੀ ਸੈਲਸੀਅਸ ਰਿਕਾਰਡ ਹੋਇਆ, ਬਠਿੰਡੇ ਦਾ ਪੰਤਾਲੀ ਪੁਆਇੰਟ ਛੇ ਡਿਗਰੀ ਸੈਲਸੀਅਸ ਏਅਰਪੋਰਟ, ਇਸ ਤੋਂ ਇਲਾਵਾ ਸ੍ਰੀ ਅੰਮ੍ਰਿਤਸਰ ਸਾਹਿਬ ਚੁਤਾਲੀ ਪੁਆਇੰਟ ਨੌਂ ਡਿਗਰੀ ਸੈਲਸੀਅਸ, ਗੁਰਦਾਸਪੁਰ ਚੁਤਾਲੀ ਪੁਆਇੰਟ ਪੰਜ ਡਿਗਰੀ ਸੈਲਸੀਅਸ, ਫਿਰੋਜ਼ਪੁਰ ਚੁਤਾਲੀ ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਹੋਇਆ। ਅਬੋਹਰ, ਚੰਡੀਗੜ੍ਹ, ਲੁਧਿਆਣਾ, ਪਠਾਨਕੋਟ ਇਹਨਾਂ ਦਾ ਤਰਤਾਲੀ ਤੋਂ ਚੁਤਾਲੀ ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਤਾਪਮਾਨ ਅੱਜ ਦਰਜ ਹੋਇਆਗਾ। ਜੇਕਰ ਹਰਿਆਣੇ ਦਾ ਜ਼ਿਕਰ ਕਰੀਏ ਤਾਂ ਹਰਿਆਣੇ ਦੇ ਵਿੱਚ ਸਿਵਾਨੀ ਸੰਤਾਲੀ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤਾਪਮਾਨ ਹਰਿਆਣੇ ਦੇ ਵਿੱਚ ਰਿਕਾਰਡ ਹੋਇਆ, ਸਿਰਸਾ ਛਿਆਲੀ ਪੁਆਇੰਟ ਚਾਰ ਡਿਗਰੀ ਸੈਲਸੀਅਸ, ਰੋਹਤਕ ਪੰਤਾਲੀ ਪੁਆਇੰਟ ਛੇ ਡਿਗਰੀ ਸੈਲਸੀਅਸ ਅਤੇ ਹਿਸਾਰ ਚੁਤਾਲੀ ਡਿਗਰੀ ਸੈਲਸੀਅਸ ਤਾਪਮਾਨ ਅੱਜ ਦਰਜ ਕੀਤਾ ਗਿਆ। ਸੋ ਇਹਦਾ ਮਤਲਬ ਇਹ ਆ ਕਿ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਸਮੁੱਚੇ ਖੇਤਰ, ਕਹਿਣ ਤੋਂ ਭਾਵ ਪੂਰੇ ਉੱਤਰ ਪੱਛਮੀ ਭਾਰਤ ਦੇ ਵਿੱਚ ਕਹਿਰ ਦੀ ਗਰਮੀ ਪੈ ਰਹੀ ਹੈ ਤੇ ਗਰਮੀ ਵਾਲੇ ਪੱਖ ਤੋਂ ਰੈੱਡ ਅਲਰਟ ਜਾਰੀ ਹੈ। ਬੀਤੇ ਕੱਲ੍ਹ ਵੀ ਪੂਰਾ ਤਪਦੀਆਂ ਦੁਪਹਿਰਾਂ ਲੰਘੀਆਂ ਨੇ, ਅੱਜ ਨੌਂ ਜੂਨ ਨੂੰ ਵੀ ਤੇ ਦਸ, ਗਿਆਰਾਂ ਤੇ ਬਾਰਾਂ ਤਰੀਕ ਤੱਕ ਕੁਝ ਖਾਸ ਜਿਹੜੀ ਰਾਹਤ ਮਿਲਣ ਦੀ ਉਹ ਨਜ਼ਰ ਨਹੀਂ ਆ ਰਹੀ। ਇਸ ਤੋਂ ਇਲਾਵਾ ਬਾਰਾਂ ਕੁ ਤਰੀਕ ਤੋਂ ਜਦੋਂ ਪੂਰਬ ਦੀਆਂ ਹਵਾਵਾਂ ਵਾਪਸੀ ਕਰਨਗੀਆਂ, ਉਹਨਾਂ ਦੇ ਨਾਲ ਵਧੀ ਹੋਈ ਨਮੀ ਨਾਲ ਥੋੜ੍ਹਾ ਜਿਹਾ ਇੱਕ ਦੋ ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਥੱਲੇ ਨੂੰ ਆਉਣ ਦੇ ਅਸਾਰ ਹੋਣਗੇ ਤੇ ਚੌਦਾਂ ਪੰਦਰਾਂ ਜੂਨ ਤੱਕ ਪੰਜਾਬ ਦਾ ਮਾਝਾ, ਦੁਆਬਾ, ਪੁਆਧ, ਉੱਤਰੀ ਹਰਿਆਣਾ, ਪੱਛਮੀ ਯੂਪੀ ਜਾਂ ਨਾਲ ਲੱਗਦੇ ਹਿਮਾਚਲ, ਉੱਤਰਾਖੰਡ ਦੇ ਖੇਤਰ, ਇਹਨਾਂ ਵਿੱਚ ਮੀਂਹ ਪੈਣ ਦੇ ਅਸਾਰ ਨੇ, ਜਿਹਦੇ ਨਾਲ ਹਲਕੀ ਫੁਲਕੀ ਰਾਹਤ ਮਿਲਣ ਦੇ ਅਸਾਰ ਹੋਣਗੇ। ਪਰ ਰਾਜਸਥਾਨ ਤੇ ਰਾਜਸਥਾਨ ਨਾਲ ਨਾਲ ਲੱਗਦੇ ਜਿਹੜੇ ਪੰਜਾਬ ਦੇ ਖੇਤਰ ਨੇ, ਉਹਨਾਂ ਨੂੰ ਇਸ ਗਰਮੀ ਤੋਂ ਰਾਹਤ ਲੈਣ ਦੇ ਲਈ ਥੋੜ੍ਹੀ ਜਿਹੀ ਲੰਮੀ ਉਡੀਕ ਕਰਨੀ ਪੈ ਸਕਦੀ ਆ। ਕਹਿਣ ਤੋਂ ਭਾਵ ਉਹਨਾਂ ਖੇਤਰਾਂ ਦੇ ਵਿੱਚ ਕਿਤੇ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ ਤਰੀਕ ਤੱਕ ਜਿਹੜਾ ਠੰਡੀਆਂ ਹਵਾਵਾਂ ਦੇ ਨਾਲ ਜਾਂ ਪੈਂਦੇ ਹੋਏ ਮੀਂਹਾਂ ਦੇ ਨਾਲ ਇਸ ਤਪਸ਼ ਤੋਂ ਰਾਹਤ ਮਿਲਣ ਦੇ ਅਸਾਰ ਨੇ। ਸੋ ਫਿਲਹਾਲ ਕਹਾਣੀ ਇਹ ਹੋਈ ਹੈ ਜੀ ਕਿ ਦਸ ਜੂਨ, ਗਿਆਰਾਂ ਜੂਨ ਤੇ ਬਾਰਾਂ ਜੂਨ ਤੱਕ ਗਰਮੀ ਦਾ ਇਸੇ ਤਰ੍ਹਾਂ ਰੈੱਡ ਅਲਰਟ ਆ। ਬਹੁਤ ਘੱਟ ਜੇਕਰ ਬਾਹਰ ਨਿਕਲਿਆ ਜਾਵੇ ਦੁਪਹਿਰ ਦੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਤਾਂ ਠੀਕ ਹੈ। ਜਿਨ੍ਹਾਂ ਦਾ ਜਾਣਾ ਜ਼ਰੂਰੀ ਹੈ, ਜਿਨ੍ਹਾਂ ਦੀ ਮਜਬੂਰੀ ਆ, ਉਹ ਘਰੋਂ ਪਾਣੀ ਪੀ ਕੇ ਜ਼ਰੂਰ ਜਾਣ, ਜਿੱਥੇ ਪਹੁੰਚਣਾ ਉੱਥੇ ਜਾ ਕੇ ਜ਼ਰੂਰ ਪਾਣੀ ਪੀਣ। ਆਪਣਾ, ਵੱਡਿਆਂ ਦਾ, ਛੋਟਿਆਂ ਦਾ, ਪਸ਼ੂਆਂ ਦਾ, ਪੰਛੀਆਂ ਦਾ ਤੇ ਪੇੜ ਪੌਦਿਆਂ ਦਾ ਇਸ ਗਰਮੀ ਤੋਂ ਬਚਾਅ ਜ਼ਰੂਰ ਕੀਤਾ ਜਾਵੇ। ਇਹ ਗਰਮੀ ਪੈਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨੀ ਇਹ ਗਰਮੀ ਪਊਗੀ, ਉਨੀ ਮੌਨਸੂਨ ਪਾਉਣਾ ਸ਼ਰਾਟਾ ਜਿਹੜਾ ਉਹਨਾਂ ਨੂੰ ਵੱਜੂਗਾ ਤੇ ਇਸ ਪਾਸੇ ਵੱਲ ਨੂੰ ਉਹ ਭੱਜੀਆਂ ਆਉਣਗੀਆਂ। ਜੂਨ ਦਾ ਮਹੀਨਾ ਵੈਸੇ ਵੀ ਗਰਮੀਆਂ ਦਾ ਮਹੀਨਾ ਤੇ ਹਰ ਸਾਲ ਗਰਮੀਆਂ ਪੈਂਦੀਆਂ ਨੇ, ਪਰ ਕਿਉਂਕਿ ਮਈ ਦਾ ਮਹੀਨਾ ਬਹੁਤ ਠੰਡਾ ਮਾਣਿਆ, ਇਸ ਕਰਕੇ ਥੋੜ੍ਹਾ ਜਿਹਾ ਅਚੰਭੇ ਵਾਲਾ ਜ਼ਰੂਰ ਫੀਲ ਹੋ ਰਿਹਾ ਤੇ ਹਿੱਟ ਵੀ ਕਰ ਰਿਹਾ, ਚਾਹੇ ਉਹ ਸਬਜ਼ੀਆਂ ਨੇ, ਚਾਹੇ ਦਰਖਤ ਨੇ ਤੇ ਚਾਹੇ ਉਹ ਪੰਛੀ ਨੇ। ਸੋ ਇਸ ਕਰਕੇ ਆਪੋ ਆਪਣਾ ਬਚਾਅ ਜ਼ਰੂਰ ਰੱਖਿਓ, ਜੁੜੇ ਰਹੋ Mausam The Weather ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।